Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਬੀਤੀ ਰਾਤ ਸਾਬਕਾ MP ਦੇ ਪੁੱਤਰ ਦੀ ਮੌਤ ਹੋ ਗਈ ਹੈ। ਤਾਂ ਮਹਿੰਦਰ KP ਦੇ ਪੁੱਤਰ ਦੇਰ ਰਾਤ ਹਾਦਸਾਗ੍ਰਸਤ ਹੁੰਦੀ ਹੈ ਉਹਨਾਂ ਦੀ ਗੱਡੀ ਔਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਤਕਰੀਬਨ 11 ਵਜੇ ਦੀ ਦੇਰ ਰਾਤ ਜਲੰਧਰ ਦੀ ਇਹ ਘਟਨਾ ਹੈ ਜਿੱਥੇ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਪੰਜਾਬ ਦੇ ਜਲੰਧਰ ਦੇ ਵਿੱਚ ਦੇਰ ਰਾਤ 11 ਵਜੇ ਘਟਨਾ ਵਾਪਰਦੀ ਹੈ ਜਿੱਥੇ ਸਾਬਕਾ ਸੰਸਦ ਮੈਂਬਰ ਅਤੇ ਅਕਾਲੀ ਦਲ ਦੇ ਸੀਨੀਅਰ ਨੇਤਾ ਮਹਿੰਦਰ ਸਿੰਘ KP ਦੇ ਪੁੱਤਰ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਉਹਨਾਂ ਦੀ ਪਹਿਚਾਣ ਜਿਹੜੀ ਹੈ ਕੀਤੀ ਜਾਂਦੀ ਹੈ ਜਦੋਂ ਤਾਂ ਪਤਾ ਲੱਗਦਾ ਹੈ ਕਿ ਉਹ ਮਹਿੰਦਰ ਸਿੰਘ KP ਦੇ ਮੁੰਡੇ ਨੇ ਜਿਨ੍ਹਾਂ ਦਾ ਨਾਮ ਰਿਚੀ KP ਹੈ। ਔਰ ਦੱਸ ਦਈਏ ਕਿ ਹਾਦਸਾ ਸ਼ਹਿਰ ਦੇ ਪੌਸ਼ ਇਲਾਕੇ ਮਾਡਲ ਟਾਊਨ ਦੇ ਵਿੱਚ ਮਾਤਾ ਰਾਣੀ ਚੌਂਕ ਦੇ ਨੇੜੇ ਵਾਪਰਿਆ ਔਰ ਘਟਨਾ ਵੇਲੇ ਮਹਿੰਦਰ ਸਿੰਘ KP ਆਪਣੇ ਘਰ ਦੇ ਵਿੱਚ ਮੌਜੂਦ ਸਨ। ਤਾਂ KP ਦੇ ਪੁੱਤਰ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਦੇ ਨੇੜੇ ਕਾਰ ਦੇ ਵਿੱਚ ਜਾ ਰਹੇ ਸਨ ਤੇ ਉਸੇ ਦੌਰਾਨ ਚਾਰ ਗੱਡੀਆਂ ਆਪਸ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਟਕਰਾਉਂਦੀਆਂ ਨੇ ਔਰ ਇਸੇ ਹਾਦਸੇ ਦੇ ਵਿੱਚ ਰਿਚੀ KP ਦੀ ਮੌਤ ਹੋ ਗਈ ਹੈ। ਤਾਂ ਉਸ ਦੇ ਸਿਰ ਤੇ ਗੰਭੀਰ ਸੱਟਾਂ ਲੱਗਦੀਆਂ ਨੇ ਔਰ ਗਰਦਨ ਦੀ ਹੱਡੀ ਬੁਰੇ ਤਰੀਕੇ ਨਾਲ ਟੁੱਟ ਜਾਂਦੀ ਹੈ, ਸਿਰ ਦੇ ਵਿੱਚ ਵੀ ਚੋਟ ਆਉਂਦੀ ਹੈ ਜਿਸ ਦੇ ਕਰਕੇ ਖੂਨ ਦੇ ਨਾਲ ਲੱਥਪੱਥ ਹੋ ਜਾਂਦੇ ਨੇ, ਜਿਸ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਮਹਿੰਦਰ ਸਿੰਘ KP ਦੇ ਰਿਸ਼ਤੇਦਾਰ ਅਮਰੀਕ ਸਿੰਘ ਨੇ ਇਹ ਵੀ ਗੱਲ ਦੱਸੀ ਹੈ ਕਿ ਹਾਦਸੇ ਦੇ ਵਿੱਚ ਰਿਚੀ KP ਬੁਰੀ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨੇ ਔਰ ਉਹਨਾਂ ਨੂੰ ਤੁਰੰਤ ਹਸਪਤਾਲ ਵੀ ਭਰਤੀ ਕਰਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਉੱਥੇ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਜਾਣਕਾਰੀ ਦੇ ਮੁਤਾਬਿਕ ਕਰੇਟਾ ਨੇ ਪਹਿਲਾਂ ਦੋ ਗੱਡੀਆਂ ਨੂੰ ਟੱਕਰ ਮਾਰੀ, ਫਿਰ Fortuner ਦੇ ਨਾਲ ਜਾ ਕੇ ਟਕਰਾਉਂਦੀ ਹੈ। ਬਾਕੀ ਗੱਡੀਆਂ ਦੇ ਵਿੱਚ ਬੈਠੇ ਲੋਕਾਂ ਨੂੰ ਵੀ ਬਾਅਦ ਦੇ ਵਿੱਚ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਰਿਚੀ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਨੇ ਹਾਦਸੇ ਦੇ ਵਿੱਚ ਸ਼ਾਮਿਲ ਹੋਈਆਂ ਗੱਡੀਆਂ ਨੂੰ ਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। CCTV footage ਵੀ ਖੰਗਾਲੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰਿਚੀ KP ਦੇ ਦੋਸਤ ਸੇਵਕ ਸਿੰਘ ਨੇ ਗੱਲ ਦੱਸੀ ਹੈ ਕਿ ਰਿਚੀ ਕਦੇ ਵੀ ਤੇਜ਼ ਗੱਡੀ ਨਹੀਂ ਚਲਾਉਂਦਾ ਸੀ ਅਤੇ ਉਹ ਬਹੁਤ ਹੀ ਸ਼ਾਂਤ ਸੁਭਾਅ ਦਾ ਮੁੰਡਾ ਸੀ। ਉਸਨੇ ਵਕਾਲਤ ਦੀ ਪੜ੍ਹਾਈ ਕੀਤੀ ਸੀ ਔਰ ਕਦੇ ਵੀ ਦੇਰ ਰਾਤ ਤੱਕ ਘਰ ਤੋਂ ਬਾਹਰ ਨਹੀਂ ਰਿਹਾ। ਰਿਚੀ ਦੀ ਮੌਤ ਦੇ ਨਾਲ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸਦੇ ਕਿ ਰਿਚੀ KP Jalandhar ਦੇ ਜਿਹੜੇ ਸਾਬਕਾ ਸੰਸਦ ਮੈਂਬਰ ਮਹਿੰਦਰ KP ਦੇ ਪੁੱਤਰ ਸਨ, ਜਿਨ੍ਹਾਂ ਦੀ ਦੇਰ ਰਾਤ ਹਾਦਸੇ ਦੇ ਵਿੱਚ ਮੌਤ ਹੋਈ ਹੈ।
ਜਿਹੜੀ ਘਟਨਾ ਵਾਪਰੀ ਹੈ ਮਾਡਲ ਟਾਊਨ ਏਰੀਆ ਦੇ ਵਿੱਚ, ਦੱਸਿਆ ਜਾ ਰਿਹਾ ਕਿ ਸਰਦਾਰ ਮਹਿੰਦਰ ਸਿੰਘ KP ਦੇ ਜਿਹੜੇ ਕਿ ਬੇਟੇ ਸੀਗੇ, ਉਹਨਾਂ ਦਾ ਦੇਹਾਂਤ ਹੋ ਗਿਆ ਐਕਸੀਡੈਂਟ ਦੌਰਾਨ।
ਹਾਂ, ਸਾਨੂੰ ਪਤਾ ਲੱਗਾ ਤੇ ਅਸੀਂ ਵੀ ਇੱਥੇ ਆਏ ਹਾਂ। ਬਹੁਤ ਮੰਦਭਾਗੀ ਘਟਨਾ ਹੋਈ KP ਸਾਹਿਬ ਦੇ ਪਰਿਵਾਰ ਦੇ ਨਾਲ, ਕਿਉਂਕਿ ਇਹ ਜਿਹੜਾ ਘਾਟਾ ਹੈ ਬਹੁਤ ਵੱਡਾ ਉਹਨਾਂ ਨੂੰ ਘਾਟਾ ਪਿਆ। ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਤੇ ਸਾਡੇ ਕੋਲ ਜ਼ਿਆਦਾ ਸ਼ਬਦ ਨਹੀਂ ਕਹਿਣ ਲਈ, ਕਿਉਂਕਿ ਮਾਤਾ ਰਾਣੀ ਚੌਂਕ ਦੇ ਕੋਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਡਿਟੇਲ ਜਿਹੜੀ ਹੈ ਉਹ ਪਤਾ ਲੱਗ ਜਾਏਗੀ ਹੌਲੀ ਹੌਲੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਸਰ?
ਉਹਨਾਂ ਦਾ
ਕੀ ਨਾਮ ਕੀ ਸੀਗਾ ਇਹਨਾਂ ਦੇ ਜਿਹੜਾ?
ਰਿਚੀ KP ਨਾਂ ਸੀਗਾ। ਉਹਨੂੰ ਲੈ ਕੇ ਮੌਕੇ ਦੇ ਉੱਤੇ ਗਲੋਬਲ ਹਸਪੀਟਲ ਲੈ ਗਏ। ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕਰਤਾ, ਪਟੇਲ 'ਚ ਲੈ ਗਏ, ਪਰ ਉਹਨਾਂ ਨੂੰ ਬਚਾ ਨਹੀਂ ਸਕੇ ਤੇ ਉਹਨਾਂ ਦੀ ਮੌਤ ਜਿਹੜੀ ਹੋ ਗਈ ਹੈ। ਬੜਾ ਘਾਟਾ ਪਿਆ ਬਹੁਤ ਜ਼ਿਆਦਾ ਉਹਨਾਂ ਨੂੰ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਬਹੁਤ ਮਾੜੀ ਘਟਨਾ ਹੈ।
ਇਹਨਾਂ ਦੀ ਫੈਮਿਲੀ 'ਚ ਕੌਣ ਕੌਣ ਸੀਗਾ ਸਰ?
ਇਹਨਾਂ ਦੀ ਫੈਮਿਲੀ ਦੇ ਵਿੱਚ KP ਸਾਹਿਬ ਦੇ ਦੋ ਬੇਟੀਆਂ, ਇੱਕ ਬੇਟਾ ਹੈ ਤੇ ਇਹ ਬੇਟਾ ਛੋਟਾ ਸੀ ਬੇਟਾ।
ਮੈਰਿਡ ਸੀਗੇ, ਅਨਮੈਰਿਡ?
ਨਹੀਂ, ਇਹ ਅਨਮੈਰਿਡ ਸੀਗੇ।
ਕੀ ਕੰਮ ਕੀ ਕਰਦੇ ਸੀਗੇ, ਬਿਜ਼ਨਸ ਵਗੈਰਾ ਜਾਂ ਕੁਝ?
ਖੇਤੀ ਵਗੈਰਾ, ਇਹਨਾਂ ਦੀ ਜ਼ਮੀਨ ਵਗੈਰਾ ਕਾਫੀ ਹੈਗੀ ਆ, ਜਿਵੇਂ ਖੇਤੀ ਕਰਦੇ।
ਸਰਦਾਰ ਮਹਿੰਦਰ ਸਿੰਘ KP, ਜੋ ਕਿ ਅਕਾਲੀ ਦਲ ਦੇ ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ KP, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਔਰ
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ, ਕਿੱਥੇ ਘਟਨਾ ਵਾਪਰੀ ਹੈ ਵਾਲੀ?
ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ। ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਹੁੰਦੇ ਮਣਕੇ ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਸਰ, ਨਾਲ ਕੋਈ ਹੈਗਾ ਸੀਗਾ ਮੌਕੇ ਤੇ ਇਹਨਾਂ ਦੇ ਨਾਲ ਗੱਡੀ ਦੇ ਵਿੱਚ ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ 10:30 ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ 10:45 ਵਜੇ ਕਾਲ ਆ ਜਾਂਦੀ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
10:30 ਘਰੋਂ ਗਏ ਤੇ 10:45 ਸਾਨੂੰ ਕਾਲ ਆ ਗਈ ਹੈ।
ਰਿਚੀ ਕਰਦੇ ਕੀ ਸੀਗੇ?
ਕਰਦੇ ਕੀ ਸੀਗੇ?
ਰਿਚੀ ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ ਖੇਤੀਬਾੜੀ, ਉਹ 'ਚ ਹੀ ਹੱਥ ਵੰਡਾਉਂਦੇ ਸੀਗੇ।
ਕਿੰਨੇ ਬੱਚੇ ਸੀਗੇ ਇਹਨਾਂ ਦੇ, ਜਿਹੜੇ ਰਿਚੀ ਸੀਗੇ ਜਾਂ ਕੋਈ ਹੋਰ ਵੀ ਬ੍ਰਦਰ ਹੈ ਇਹਨਾਂ ਦੇ?
ਮੋਹਿੰਦਰ ਸਿੰਘ KP ਹੁਣਾਂ ਦੇ ਤਿੰਨ ਬੱਚੇ ਨੇ, ਇੱਕ ਦੋ ਬੇਟੀਆਂ ਨੇ ਤੇ ਸਿੰਗਲ ਬੇਟਾ ਸੀਗਾ ਇਹ ਹਾਲੇ।
ਇਕਲੌਤਾ ਸੀਗਾ।
ਹਾਂ, ਇਕਲੌਤਾ ਬੇਟਾ, ਹਾਲੇ ਅਨਮੈਰਿਡ ਹੈ, ਹਾਲੇ ਵਿਆਹਿਆ ਨਹੀਂ। ਮੇਰਾ ਖਿਆਲ 35 ਕੁ ਸਾਲ ਦੀ ਏਜ ਹੈ ਇਹਦੀ।
ਮੇਰਾ ਗੁਰਜਿੰਦਰ ਸਿੰਘ ਨਾਂ ਆ।
ਸਰ, ਕੀ ਹਾਦਸਾ ਹੋਇਆ ਇੱਥੇ, ਤੁਸੀਂ ਕਿੱਥੇ ਖੜੇ ਸੀਗੇ ਸਰ?
ਭਾਜੀ, ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ, ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਅੱਛਾ ਜੀ। ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ ਉਧਰ ਦੇਖੋ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ਾਪਿੰਗ ਵਗੈਰਾ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ, ਟੈਕਸੀ ਮੇਰੀ ਆ ਖੜੀ ਆ।
ਕਿਹੜੀ ਗੱਡੀ ਹੈ ਤੁਹਾਡੀ?
ਆਰਟਿਕਾ ਗੱਡੀ ਆ ਜਿਹੜੀ, ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ ਇਹ ਗੱਡੀ।
ਆਰਟੀਗਾ। ਆਰਟੀਗਾ ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸਨੇ।
ਮਤਲਬ ਸੱਟ ਪੇਟ ਤਾਂ ਨਹੀਂ ਲੱਗੀ, ਤੁਹਾਡਾ ਬਚਾਅ ਹੋ ਗਿਆ?
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉੱਦਾਂ ਬਚਾ ਆਇਆ ਮੇਰਾ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਛ ਲੈ ਕੇ ਕਿੱਥੇ?
ਇਹਨਾਂ ਨੂੰ ਕੁਛ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ, ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ 'ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ 'ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ।
ਤੇ ਜਿਹੜੀ Fortuner ਗੱਡੀ ਇੱਥੇ ਖੜੀ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਇਹ 'ਚ ਕੌਣ ਵੱਜਾ, ਕਿੱਦਾਂ ਹੋਈ ਆ, ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ 'ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ ਨੇ।
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ 'ਤੇ ਆਪਣੇ ਜਿੱਦਾਂ ਬੰਦਾ ਨੋਰਮਲ ਖੜਾ ਹੀ ਹੁੰਦਾ, ਫਿਰ ਸਾਈਡ 'ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਆਹ ਸੜਕ ਤੋਂ 10 ਫੁੱਟ ਉਰੇ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫਿਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ ਸਿੱਧਾ।
ਗੱਡੀ ਦਾ ਸਰ ਦੇਖਿਆ ਜਾਂਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ, ਬਹੁਤ ਜ਼ਿਆਦਾ, ਕਿ Fortuner ਗੱਡੀ ਵੀ ਇਹ ਤੁਹਾਡਾ
ਬਹੁਤ ਭਰਾਵਾ, ਮੈਂ ਤਾਂ ਪਤਾ ਨਹੀਂ ਬਚਿਆ ਕਿਹੜੇ ਹਿਸਾਬ ਨਾਲ।
ਆ ਮੇਰੀ ਗੱਡੀ ਚੈੱਕ ਕਰਾ, ਦੇਖ ਲੈ ਧਿਆਨ ਨਾਲ, ਮੈਂ ਤਾਂ ਖੜਾ ਵੀ ਥੱਲੇ ਆ, 10 ਫੁੱਟ ਸੜਕ ਤੋਂ ਥੱਲੇ ਆ।
ਪਰਮਾਤਮਾ ਨੇ।
ਪਾਰਕਿੰਗ 'ਚ ਮੇਰੀ ਗੱਡੀ ਖੜੀ ਆ, ਐਡੀ ਦੂਰ ਲਿਆ ਕੇ ਮਾਰੀ ਮੇਰੇ ਵਿੱਚ ਉਹਨੇ।
ਮਤਲਬ ਕਿ ਪੁਲਿਸ ਇਨਫੋਰਮ ਵਗੈਰਾ ਕੀਤਾ?
ਕਰ ਦਿੱਤਾ ਸੀ ਮੈਂ 112 ਤੇ ਕੰਪਲੇਂਟ ਕੀਤੀ ਆ, ਕਰ ਦਿੱਤੀ।
ਅੱਛਾ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ?
ਇਹ 11:30 ਵਜੇ ਦਾ ਟਾਈਮ ਆ, ਕੁਛ 25 ਕੁ ਮਿੰਟ ਪਿੱਛੇ ਅੱਗੇ ਪਿੱਛੇ ਰੱਖ ਲਓ।
ਤੇ ਸ਼ੋਰੂਮ ਵਗੈਰਾ ਬੰਦ ਹੋ ਚੁੱਕਾ ਸੀਗਾ ਜਦੋਂ ਤੁਸੀਂ, ਮਤਲਬ ਤੁਸੀਂ ਵੇਟ ਕਰ ਰਹੇ ਸੀਗੇ ਇੱਥੇ ਕਿਸੇ ਦੀ ਖੜੀ ਹੋ ਕੇ?
ਹਾਂਜੀ, ਇਹ ਬੰਦ ਸੀ, ਬੰਦ ਸੀ। ਮੈਂ ਸਵਾਰੀ ਲੈ ਕੇ ਆਇਆ ਸੀ, ਇੱਥੇ ਲਾਗੇ ਗਏ ਹੋ ਸੀਗੇ, ਮੈਂ ਉਹਦਾ ਪਾਰਕ ਕੀਤੀ ਹੋਈ ਸੀ ਇੱਥੇ।
ਜੀ, ਤੁਸੀਂ ਮੌਕੇ ਦੇ ਉੱਤੇ ਪਹੁੰਚੇ, ਕੀ ਦੇਖਿਆ ਆਣ ਕੇ ਇੱਥੇ, ਕੀ ਹਾਲਾਤ ਸੀਗੇ?
ਜਦੋਂ ਅਸੀਂ ਆਏ ਉਦੋਂ ਤਾਂ ਗੱਡੀਆਂ ਖੜੀਆਂ ਸੀਗੀਆਂ, ਇਹ ਵੀ ਗੱਡੀ ਇੱਥੇ ਖੜੀ ਸੀ ਤੇ ਇਹ ਵੀ ਗੱਡੀ ਇੱਥੇ ਖੜੀ ਸੀ।
ਜੀ।
ਉਹ ਤੋਂ ਪਹਿਲਾਂ ਸਾਡੇ ਡਿਊਟੀ ਅਫਸਰ ਮੌਕੇ 'ਤੇ ਸੀਗੇ, ਉਹ ਆਏ ਸੀਗੇ, ਉਹਨਾਂ ਨੇ ਮੌਕਾ ਦੇਖਿਆ ਸੀ।
ਕੌਣ ਹੈ ਡਿਊਟੀ ਅਫਸਰ ਜਿਹੜੇ ਮੌਕੇ ਤੇ ਸੀਗੇ?
ਸੰਤੋਸ਼ ਕੁਮਾਰ ਜੀ।
ਸੰਤੋਸ਼ ਕੁਮਾਰ ਜੀ, ਓਕੇ। ਤੇ ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ ਤੇ ਕਿਹੜੀ ਜਗ੍ਹਾ ਹੋਇਆ ਜੀ?
ਇੱਥੇ ਹੋਇਆ ਕਹਿੰਦੇ, ਤੇ ਉਹ
ਕਿਹੜੀ ਜਗ੍ਹਾ ਜੀ ਇਹ ਜਿੱਥੇ ਐਕਸੀਡੈਂਟ ਹੋਇਆ?
ਇਹ ਮਾਤਾ ਰਾਣੀ ਚੌਂਕ ਲਾਗੇ ਪੈ ਜਾਂਦਾ ਨਹੀਂ
ਅੱਛਾ ਜੀ, ਠੀਕ ਹੈ। ਇਸ ਦੇ ਵਿੱਚ ਕਿਸੇ ਦੀ ਡੈਥ ਵਗੈਰਾ ਵੀ ਹੋਈ ਹੈ?
ਫਿਲਹਾਲ ਤਾਂ ਅਸੀਂ ਤਾਂ ਇੱਥੇ ਆਏ, ਉਹਲੇ ਦਾ ਪਤਾ ਨਹੀਂ, ਬਾਅਦ ਤਾਂ ਆਉਂਦਾ ਤਾਂ ਪਤਾ ਨਹੀਂ ਚਾਹੀਦਾ।
ਠੀਕ।
ਹਾਂਜੀ।